ਅਸੀਂ ਚਰਚਾ ਕਰ ਰਹੇ ਹਾਂ ਕਿ ਨਸ਼ਿਆਂ ਦੀ ਮੰਗ, ਇਹ ਸਮਾਜ ਦਾ ਪੱਖ ਹੈ, ਮਾਪਿਆਂ ਦਾ ਪੱਖ ਹੈ। ਇਸ ਨੂੰ ਮਾਪਿਆਂ ਨੇ ਰੋਕਣਾ ਹੈ, ਸਮਾਜ ਨੇ ਰੋਕਣਾ ਹੈ। ਪੂਰਤੀ ਜਾਂ ਸਪਲਾਈ, ਇਹ ਸਰਕਾਰ ਵਾਲਾ ਪੱਖ ਹੈ, ਪੁਲਿਸ ਦਾ ਪੱਖ ਹੈ। ਪੂਰਤੀ ਨੂੰ ਸਰਕਾਰ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਰੋਕ ਸਕਦੀ। ਪੂਰਤੀ ਨੂੰ ਸਰਕਾਰ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਰੋਕ ਸਕਦੀ ਹੈ। ਸਪਲਾਈ ਰੋਕਣ ਦੇ ਲਈ ਸਮੂਹ ਲੋਕਾਂ ਦੇ ਸਹਿਯੋਗ ਦੀ ਲੋੜ ਹੁੰਦੀ ਹੈ। ਜੇ ਅਸੀਂ ਨਸ਼ਿਆਂ ਨੂੰ ਰੋਕਣ ਲਈ ਪੂਰੀ ਤਰ੍ਹਾਂ ਦਿਲੋਂ ਚਾਹੁੰਦੇ ਹਾਂ, ਤਾਂ ਸਭ ਤੋਂ ਪਹਿਲਾਂ ਮੰਗ ਜਾਂ ਡਿਮਾਂਡ, ਇਸ ਨੂੰ ਬੰਦ ਕਰਨਾ ਪਵੇਗਾ। ਜਦੋਂ ਮੰਗ ਨਹੀਂ ਹੋਵੇਗੀ ਤਾਂ ਪੂਰਤੀ ਵੀ ਨਹੀਂ ਹੋਵੇਗੀ, ਸਪਲਾਈ ਵੀ ਨਹੀਂ ਹੋਵੇਗੀ। ਇਸ ਲਈ ਪਹਿਲਾ ਪੱਖ ਮਾਤਾ ਪਿਤਾ ਦਾ, ਸਮਾਜ ਦਾ ਹੈ। ਦੂਸਰਾ ਪੱਖ ਸਰਕਾਰ ਦਾ ਹੈ, ਜਿਸ ਵਿੱਚ ਮਾਪਿਆਂ ਦੇ ਸਹਿਯੋਗ ਦੀ, ਸਮਾਜ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਬਹੁਤ ਬਹੁਤ ਧੰਨਵਾਦ।